ਮੈਨੂੰ ਵੀ ਭੇਜ ਦੇ ਅਮਰੀਕਾ।
40-50 ਲੱਖ ਲੱਗੂ ਤੇਰਾ ਵੀ।
ਹੁਣ ਤਾਂ ਬਾਪੂ ਹੁਣ ਤੈਨੂੰ ਅਮਰੀਕਾ ਪਹੁੰਚ ਕੇ ਕਰੂੰਗਾ।
ਉਹ ਪੁੱਤ, ਮੇਰੇ ਤਾਂ ਦਿਲ ਜਾ ਘਬਰਾਈ ਜਾਂਦਾ ਹੈਗਾ। ਓਏ ਓਏ ਕਰਨੇ ਪੱਟੇ ਗਏ ਓਏ।
ਤਾਂ ਮਜਬੂਰਨ ਸਾਨੂੰ ਤੁਹਾਡਾ ਘਰ ਸੀਲ ਕਰਨਾ ਪੈਣਾ।
ਤੇਰੇ ਪੈਸੇ ਕਿਤੇ ਮਰ ਤਾਂ ਨਹੀਂ ਚੱਲੇ ਯਾਰ?
ਮਰਨ ਤਾਂ ਮੈਂ ਦੰਦਾ ਵੀ ਨਹੀਂ, ਇਹ ਭਾਵੇਂ ਮਰ ਜਾਣ।
ਓਏ ਐ
ਉਹ ਜਾਣਦਾ ਓਏ ਬਾਪੂ ਮੈਂ ਤੈਨੂੰ।
ਉਹ ਜਾਦੇ ਇਹਦੇ ਟੋਕੇ ਵੀ ਲਵਾਉਣ ਵਾਲੇ ਹੋ ਗਏ, ਸਵੇਰੇ ਜਾ ਕੇ ਪਹਿਲਾਂ ਇਹ ਲਵਾ ਕੇ ਲੈ ਕੇ ਆਈ।
ਉਹ ਬਾਪੂ ਯਾਰ, ਮੈਂ ਕਦੋਂ ਤੱਕ ਧਾਰਾਂ ਕੱਢਦਾ ਰਹੂੰਗਾ? ਮੈਨੂੰ ਵੀ ਭੇਜ ਦੇ ਅਮਰੀਕਾ। ਲੋਕਾਂ ਦੇ ਜਵਾਕ ਤਾਂ ਕਦੋਂ ਦੇ ਸੈੱਟ ਹੋ ਗਏ, ਸਾਲ ਹੋ ਗਿਆ ਤੇਰੀਆਂ ਮਿੰਨਤਾਂ ਕੱਢਦੇ ਨੂੰ। ਭੇਜ ਦੇ ਤਾਂ ਯਾਰ।
ਉਰੇ ਆ ਪੁੱਤ, ਆ ਬਾਹਰ ਖੜੀ ਡੇਕ ਦਿਖਦੀ ਆ?
ਹਾਂ ਬਾਪੂ, ਦਿਖਦੀ ਐ।
ਜਦੋਂ ਇਹ ਤੇ ਨੋਟ ਲੱਗਣ ਲੱਗੇ ਨਾ, ਉਦੋਂ ਭੇਜੂ ਤੈਨੂੰ ਅਮਰੀਕਾ।
ਉਹ ਯਾਰ ਕੀ ਹੈ ਬਾਪੂ, ਮੈਂ ਤੇਰੇ ਨਾਲ ਸੀਰੀਅਸ ਗੱਲ ਕਰ ਰਿਹਾ, ਤੈਨੂੰ ਮਜ਼ਾਕ ਸੁੱਝਦਾ।
ਮਜ਼ਾਕ? ਮਜ਼ਾਕ ਤਾਂ ਪੁੱਤ ਤੂੰ ਕਰਦਾ ਮੇਰੇ ਨਾਲ। 40-50 ਲੱਖ ਰੁਪਇਆ ਲੱਗਦਾ ਇੱਕ ਬੰਦੇ ਦਾ। ਜੇ ਜ਼ਮੀਨ ਸਮੇਤ ਮੈਨੂੰ ਵੀ ਵੇਚੇਗਾ ਨਾ, ਤਾਂ ਵੀ ਨਹੀਂ ਪੂਰੇ ਹੋਣੇ। ਨਾਲੇ ਆਪਣੇ ਕੋਲ ਤਾਂ ਹੈ ਵੀ ਕੀ?
ਸਭ ਕੁਝ ਹੋ ਜੂ ਬਾਪੂ ਯਾਰ, ਤੂੰ ਇੱਕ ਵਾਰੀ ਮੇਰੀ ਨਿਗਾਹ ਨਾਲ ਤਾਂ ਦੇਖ।
ਲੈ ਅੱਜ ਤੇਰੀ ਨਿਗਾਹ ਨਾਲੇ ਦੇਖਦੇ ਆ, ਦਿਖਾ ਫਿਰ।
ਦੇਖ ਬਾਪੂ, 15-20 ਲੱਖ ਦੀ ਤਾਂ ਆਪਣੀ ਜ਼ਮੀਨ ਵੀ ਐ।
ਉਹ ਬਾਕੀ 30-35 ਲੱਖ ਰੁਪਏ ਕਿੱਥੋਂ ਪੂਰਾ ਕਰੇਗਾ?
ਜਿਹੜੀਆਂ ਤੂੰ ਮੇਰੇ ਵਿਆਹ ਲਈ ਬੇਬੇ ਵਾਲੀਆਂ ਟੂਮਾਂ ਰੱਖੀ ਫਿਰਦਾ, ਉਹ ਵੇਚ ਕੇ ਵੀ ਆਪਾਂ ਨੂੰ 4-5 ਲੱਖ ਰੁਪਇਆ ਮਿਲ ਜੂ।
ਉਹ ਪੁੱਤੇ ਤਾਂ ਅੱਧ ਨਾ ਤਿਹਾਈ, ਬਾਕੀ ਕਿੱਥੋਂ ਪੂਰੇ ਕਰੇਗਾ ਪੈਸੇ?
ਉਹ ਬਾਪੂ, ਰਿਸ਼ਤੇਦਾਰ ਕਦੋਂ ਕੰਮ ਆਣਗੇ? ਸੁੱਖ ਨਾਲ ਮਾਮੇ ਵਾਲਾ ਮੁੰਡਾ ਵੀ ਬਾਹਰ ਐ ਤੇ ਫੁੱਫੜ ਦਾ ਵੀ ਕਾਰੋਬਾਰ ਵਧੀਆ ਚੱਲਦਾ। ਇੰਨੇ ਪੈਸੇ ਨੇ ਉਹਨਾਂ ਕੋਲ, ਅੱਗ ਲਾਇਆ ਨਹੀਂ ਮੁੱਕਦੇ।
ਉਹ ਪੁੱਤ, ਆਪਾਂ ਗਰੀਬਾਂ ਨੂੰ ਕੌਣ ਦਿੰਦਾ ਪੈਸੇ?
ਬਾਪੂ ਯਾਰ, ਤੂੰ ਤਾਂ ਘਰੇ ਬੈਠੇ ਹੀ ਮਨਾ ਕਰੀ ਜਾਣਾ। ਨਾਲੇ ਸਾਰੇ ਫੜ ਫੜਾ ਕੀ ਜਾਂਦੇ ਹੁੰਦੇ ਨੇ, ਨਾਲੇ ਕੋਈ 50 ਲੱਖ ਰੁਪਈਆ ਕਿਸੇ ਦੀ ਪੇਟੀ 'ਚ ਨਹੀਂ ਧਰਿਆ ਪਿਆ ਹੁੰਦਾ। ਕਰ ਲੈ ਯਾਰ ਮਾਮੇ ਤੇ ਫੁੱਫੜ ਨਾਲ ਗੱਲ।
ਚੱਲ ਜੇ ਤੂੰ ਨਹੀਂ ਮੰਨਦਾ, ਮੈਂ ਕਰ ਲੈਣਾ ਤੇਰੇ ਮਾਮੇ ਦੇ ਫੁੱਫੜ ਨਾਲ ਗੱਲ, ਪੁੱਛਦਾ ਕੀ ਕਹਿੰਦੇ ਨੇ ਉਹ।
ਇੱਕ ਹਫ਼ਤੇ ਬਾਅਦ।
ਉਹ ਬਾਈ, ਤੈਨੂੰ ਤਾਂ ਸਾਰਾ ਪਤਾ ਹੈ, ਸਾਡੇ ਘਰ ਦੇ ਹਾਲਾਤ ਤਾਂ ਹੁਣ ਸੁਧਰੇ ਨੇ ਜਦੋਂ ਦਾ ਆਪਣਾ ਕਰਨਾ ਬਾਹਰ ਗਿਆ। ਪਹਿਲਾਂ ਤਾਂ ਸਾਲੀ ਜੂਨ ਮਾੜੀ ਹੋਈ ਸੀ।
ਬਾਈ, ਆਪਣਾ ਤਾਂ ਇੱਥੇ ਹੀ ਕੰਮ ਲੋਟ ਆ ਸੁੱਖ ਨਾਲ। 25-30 ਡੰਗਰ ਰੱਖੇ ਹੋਏ ਨੇ, 10ਵੇਂ ਦਿਨ 1 ਲੱਖ ਰੁਪਈਆ ਡਿੱਗਦਾ ਖਾਤੇ 'ਚ। ਤੁਸੀਂ ਤਾਂ ਉਹੀ ਭੇਡ ਚਾਲ ਫੜ ਰੱਖੀ ਆ।
ਫੁੱਫੜ ਜੀ, ਤੁਹਾਡੇ ਕੋਲ ਤਾਂ ਬਥੇਰੀ ਜ਼ਮੀਨ ਜਾਇਦਾਦ ਆ ਜੀ, ਤੁਹਾਨੂੰ ਕੀ ਲੋੜ ਪਈ ਆ ਬਾਹਰ ਜਾਣ ਦੀ? ਨਾਲੇ ਤੁਹਾਡਾ ਤਾਂ ਇੱਥੇ ਹੀ ਅਮਰੀਕਾ, ਔਖਾ ਤਾਂ ਮੇਰੇ ਵਰਗੇ ਗਰੀਬ ਨੂੰ ਆ ਜੀ।
ਗਰੀਬ, 40-50 ਲੱਖ ਲੱਗੂ ਤੇਰਾ ਵੀ। ਜੇ ਓਨੇ ਪੈਸੇ ਇੱਥੇ ਲਾ ਦੇ, ਕੋਈ ਮਰਜ਼ੀ ਕੰਮ ਤੋਰ ਲੇ।
ਉਹ ਜੀਤੇ, ਜੇ ਆਪਣੇ ਜਾਦੇ ਦਾ ਕੰਮ ਬਣਦਾ ਤਾਂ ਕੀ ਮਾੜਾ? 40-50 ਲੱਖ ਤਾਂ ਮੁੰਡਾ ਦਿਨਾਂ ਚ ਲਾ ਦੂ।
ਚਲੋ ਭਾਈ, ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਮੇਰੇ ਇੱਕ ਬੋਲ ਤੇ 10-10 ਲੱਖ ਰੁਪਇਆ ਲੈ ਕੇ ਆ ਗਏ।
ਆਹੋ, ਜਿਹੜਾ ਵਿਆਜ ਬੈਂਕ ਨੇ ਦੇਣਾ ਸੀ ਉਹੀ ਵਿਆਜ ਤੁਸੀਂ ਦੇ ਦਿਓ, ਨਾਲੇ ਤੁਹਾਡੇ ਮੁੰਡੇ ਦਾ ਕੰਮ ਬਣ ਜਾਊਗਾ।
ਫੁੱਫੜ ਜੀ, ਪੈਸਿਆਂ ਦੀ ਤਾਂ ਕੋਈ ਫਿਕਰ ਨਾ ਕਰੋ, ਪੈਸੇ ਤਾਂ ਮੈਂ ਪੂਰੇ ਵਿਆਜ ਸਮੇਤ ਮੋੜ ਦੂੰਗਾ। ਇੱਕ ਵਾਰੀ ਮੈਨੂੰ ਅਮਰੀਕਾ ਪਹੁੰਚ ਜਾਣ ਦਿਓ।
ਦੇਖ ਬਾਈ, ਮੇਰੇ ਪੈਸਿਆਂ ਦੀ ਫਿਕਰ ਨਾ ਕਰੀਂ, ਜਦੋਂ ਤੇਰੇ ਕੋਲ ਹੋਏ ਉਦੋਂ ਮੋੜ ਦੀਂ।
ਚਲੋ ਮੈਂ ਤਾਂ ਚੱਲਦਾ, ਬਹੁਤ ਕੰਮ ਕਾਰ ਨੇ ਮੈਨੂੰ ਘਰੇ।
ਚੱਲ ਠੀਕ ਆ ਜਿੱਤੇ, ਜਰਾ ਧਿਆਨ ਨਾਲ ਜਾਈ।
ਹੈ ਬਾਈ, ਤੁਸੀਂ ਜੀਤੇ ਤੋਂ ਪੈਸੇ ਲੈ ਕੇ ਗਲਤੀ ਕਰ ਲਈ। ਕੋਈ ਬਹੁਤਾ ਵਧੀਆ ਬੰਦਾ ਨਹੀਂ ਹੈ ਇਹ, ਮੈਂ ਚੰਗੀ ਤਰ੍ਹਾਂ ਜਾਣਦਾ ਇਹਨੂੰ, ਬਹੁਤ ਲਾਲਚੀ ਹੈ।
ਚੱਲ ਕੋਈ ਗੱਲ ਨਹੀਂ ਮਾਮਾ ਜੀ, ਲੋੜ ਪੈਣ ਤੇ ਆਪਾਂ ਨੂੰ ਪੈਸੇ ਦੇ ਗਿਆ, ਇੰਨਾ ਹੀ ਬਹੁਤ ਆ, ਆਪਾਂ ਕੀ ਲੈਣਾ।
ਉਹ ਗੱਲ ਨਹੀਂ ਜਾਦੇ ਪੁੱਤ, ਬੰਦੇ ਬੰਦੇ ਦਾ ਫਰਕ ਹੁੰਦਾ ਹੈ।
ਚਲੋ ਲੋੜ ਪੈਣ ਤੇ ਅਗਲਾ ਕੰਮ ਆ ਗਿਆ, ਆਪਾਂ ਕੀ ਲੈਣਾ ਮਾੜੇ ਚੰਗੇ ਤੋਂ।
ਅਸੀਂ ਪਰਸੋਂ 6 ਕਨਾਲਾਂ ਦਾ ਸੌਦਾ ਜਿਹਾ ਕਰਕੇ ਹਟਿਆ, 18 ਲੱਖ ਰੁਪਏ ਚ ਵੇਚੀ ਆ।
ਅੱਛਾ ਬਾਈ, ਜ਼ਮੀਨ ਵੀ ਵੇਚਤੀ?
ਉਹ ਹੋਰ ਫਿਰ ਕੀ ਕਰਦੇ, ਫਸੇ ਹੋਏ ਨੇ ਵੇਚੀ ਆ, ਪੈਸੇ ਵੀ ਤਾਂ ਪੂਰੇ ਕਰਨੇ ਸੀ। ਜ਼ਮੀਨ ਤਾਂ ਜ਼ਮੀਨ, ਅਸੀਂ ਤਾਂ ਘਰ ਤੇ ਵੀ ਲੋਨ ਕਰਾ ਲਿਆ, ਤਾਂ ਕਿਤੇ ਜਾ ਕੇ ਪੈਸੇ ਪੂਰੇ ਹੋਏ ਨੇ।
ਚੱਲ ਕੋਈ ਨਹੀਂ ਬਾਈ, ਪੈਸਾ ਤਾਂ ਫਿਰ ਐਂ ਹੀ ਇਕੱਠਾ ਹੁੰਦਾ। ਮੈਂ ਵੀ ਕਰਨੇ ਵਾਰੀ 2 ਕਿੱਲੇ ਵੇਚ ਕੇ ਪੈਸੇ ਪੂਰੇ ਕੀਤੇ ਸੀ, ਤਾਂ ਜਾ ਕੇ ਕੰਮ ਸਿਰੇ ਲੱਗਿਆ ਸੀ।
ਉਹ ਆਹੋ ਭਾਈ, ਔਲਾਦ ਲਈ ਸਾਰਾ ਕੁਝ ਕਰਨਾ ਪੈਂਦਾ। ਨਾਲੇ ਵੀਜ਼ਾ ਤਾਂ ਜੋਰੇ ਇਹਦਾ ਆ ਗਿਆ, ਉਹ ਤਾਂ ਮੈਂ ਤੈਨੂੰ ਜਿੱਤੇ ਕਰਕੇ ਨਹੀਂ ਦੱਸਿਆ ਸੀ। 7 ਤਰੀਕ ਦੀ ਫਲਾਈਟ ਹੈ ਇਹਦੀ, ਤੂੰ ਆ ਜੀ ਟਾਈਮ ਨਾਲ, ਤੂੰ ਹੀ ਛੱਡ ਕੇ ਆਣਾ ਇਹਨੂੰ ਏਅਰਪੋਰਟ ਤੇ।
ਅੱਛਾ ਬਾਈ, ਫਿਰ ਤਾਂ ਵਧਾਈਆਂ ਤੁਹਾਨੂੰ। 7 ਤਰੀਕ ਨੂੰ ਤਾਂ ਮੈਂ ਟਾਈਮ ਨਾਲ ਆ ਜਾਊਂਗਾ। ਚੱਲ ਹੁਣ ਮੈਂ ਵੀ ਚੱਲਦਾ, ਮੈਨੂੰ ਵੀ ਘਰੇ ਬਹੁਤ ਕੰਮ ਨੇ। ਹੈਂ, ਚਲੋ ਠੀਕ ਹੈ, ਹਾਂ।
ਚੱਲ ਠੀਕ ਆ ਬਾਈ, ਧਿਆਨ ਨਾਲ ਜਾਈ।
10 ਦਿਨ ਬਾਅਦ।
ਚੱਲ ਠੀਕ ਆ ਪੁੱਤ, ਧਿਆਨ ਨਾਲ ਜਾਈ।
ਉਹ ਕਿਉਂ ਫਿਕਰ ਕਰਦਾ ਬਾਈ, ਏਅਰਪੋਰਟ ਤੱਕ ਤਾਂ ਮੈਂ ਇਹਦੇ ਨਾਲ ਹੀ ਆ, ਅੱਗੇ ਇਹਦੇ ਵਰਗੇ ਨੂੰ ਬਥੇਰੇ ਮਿਲ ਜਾਣਗੇ।
ਚੱਲ ਪੁੱਤ, ਫੋਨ ਫਾਨ ਕਰੀ ਚੱਲੀ ਮੈਨੂੰ।
ਹਾਂ
ਫੋਨ ਤਾਂ ਬਾਪੂ ਹੁਣ ਤੈਨੂੰ ਅਮਰੀਕਾ ਪਹੁੰਚ ਕੇ ਕਰੂੰਗਾ, ਨਾਲੇ ਕਿਸੇ ਗੱਲ ਦੀ ਟੈਨਸ਼ਨ ਨਾ ਲਈ ਜੇ ਜ਼ਿਆਦਾ ਟਾਈਮ ਫੋਨ ਨਾ ਆਇਆ।
ਹਾਂ ਹਾਂ, ਛੇਤੀ ਕਰੋ, ਚਲੋ ਚਲੋ, ਟਾਈਮ ਨਾ ਖਰਾਬ ਕਰੋ।
ਚਲੋ ਭਾਜੀ, ਵੀਰ ਮੇਰੇ, ਚਲੋ ਚੱਲੀਏ, ਰਸਤੇ ਟ੍ਰੈਫਿਕ ਬਹੁਤ ਹੋ ਜਾਂਦੀ ਏ।
ਹਾਂਜੀ ਹਾਂਜੀ, ਚੱਲਦੇ ਆ। ਚੱਲ ਜਾਂਦੇ ਪੁੱਤ, ਛੇਤੀ ਕਰ, ਟਾਈਮ ਤੋਂ ਪਹਿਲਾਂ ਜਾਣ ਦਾ ਹੀ ਫਾਇਦਾ, ਰਾਹ 'ਚ ਕਈ ਵਾਰੀ ਅੜਚਣ ਪੈ ਜਾਂਦੀ ਹੁੰਦੀ ਹੈ।
ਆ ਜੋਰੇ ਜੋਰੇ ਬਈ, ਆ ਟੇਚੀ ਚੱਕ ਲਾ।
ਚੱਲ ਚੱਲ ਰੱਖੋ।
ਚੱਲ ਠੀਕ ਆ ਪੁੱਤ, ਧਿਆਨ ਨਾਲ ਜਾਇਓ।
ਭਲਾ ਦੇਖੀ ਬਾਈ ਹੋਈ ਪਰਾਂ ਮਾੜਾ ਜਿਹਾ।
ਚੱਲ ਠੀਕ ਆ ਪੁੱਤ, ਧਿਆਨ ਨਾਲ ਜਾਈਂ, ਧਿਆਨ ਰੱਖੀ ਮੇਰਾ ਪੁੱਤ।
ਚੰਗਾ ਬਾਪੂ। ਬਾਪੂ ਖਿਆਲ ਰੱਖੀ ਆਪਣਾ, ਕਿਸੇ ਗੱਲ ਦੀ ਕੋਈ ਫਿਕਰ ਨਾ ਕਰੀ।
3 ਮਹੀਨੇ ਬਾਅਦ।
ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਆਇਆ ਕਿ ਨਾ ਜਾਦੇ ਬਾਈ ਦਾ ਫੋਨ?
ਉਹ ਕਿੱਥੇ ਪੁੱਤ, 3 ਮਹੀਨੇ ਪਹਿਲਾਂ ਆਇਆ ਸੀ, ਕਹਿੰਦਾ ਕੈਂਪ 'ਚ ਆ, ਉਸ ਤੋਂ ਬਾਅਦ ਤਾਂ ਕੋਈ ਆਇਆ ਨਹੀਂ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਕੈਂਪ ਚੋਂ ਬਾਹਰ ਨਿਕਲ ਕੇ ਕਰਦਾ ਹੋਣਾ।
ਉਹ ਪੁੱਤ, ਮੇਰਾ ਤਾਂ ਦਿਲ ਜਾ ਘਬਰਾਈ ਜਾਂਦਾ ਹੈਗਾ।
ਚੱਲ ਤੂੰ ਘਬਰਾ ਨਾ, ਆ ਜਾਊਗਾ ਫੋਨ। ਚੱਲ ਮੈਂ ਮਾੜਾ ਖੇਤ ਗੇੜਾ ਮਾਰਿਆ ਵਾਂ।
ਚੱਲ ਠੀਕ ਆ ਪੁੱਤ, ਡੀਕ ਲੈਨੇ ਆ। ਵਾਹਿਗੁਰੂ।
ਕੁਝ ਦਿਨ ਬਾਅਦ।
ਤਾਇਆ ਤਾਇਆ, ਬਹੁਤ ਵੱਡਾ ਭਾਣਾ ਵਰਤ ਗਿਆ।
ਉਹ ਕੀ ਹੋ ਗਿਆ ਪੁੱਤ, ਐਂ ਕਾਹਤੋਂ ਬੋਲਦਾ?
ਅਮਰੀਕਾ ਦੇ ਟਰੰਪ ਨੇ ਕਈ ਪੰਜਾਬੀ ਡਿਪੋਰਟ ਕਰਤੇ, ਉਹ ਵਾਲੀ ਲਿਸਟ 'ਚ ਆਪਣੇ ਜਾਦੇ ਬਾਈ ਦਾ ਵੀ ਨਾਮ ਹੈ।
ਹਾਏ ਓ ਮੇਰੇ ਰੱਬਾ।
ਤਾਇਆ ਤਾਇਆ ਉੱਠ ਤਾਇਆ, ਕੀ ਹੋ ਗਿਆ? ਤਾਇਆ ਤਾਇਆ ਖੜਾ ਹੋ, ਤਾਇਆ ਉੱਠ ਯਾਰ, ਤਾਇਆ ਤਾਇਆ ਉੱਠ ਤਾਇਆ, ਆ ਲੈ ਪਾਣੀ ਪੀ।
ਹਾਏ ਓਏ ਕਰਨੇ ਪੱਟੇ ਗਏ ਓਏ ਆਪਾਂ ਤਾਂ, ਮੈਂ ਤਾਂ ਕੱਖ ਦਾ ਵੀ ਨਹੀਂ ਰਿਹਾ ਓਏ।
ਕੋਈ ਨਹੀਂ ਤਾਇਆ, ਹੌਸਲਾ ਰੱਖ, ਸਭ ਠੀਕ ਹੋ ਜਾਊਗਾ।
ਇੱਕ ਹਫ਼ਤੇ ਬਾਅਦ।
ਓਏ ਆ ਗਿਆ, ਆ ਗਿਆ ਭਾਈ, ਸਬਰ ਕਰ ਲਾ। ਉਹ ਜਾਦੇ ਪੁੱਤ ਤੂੰ।
ਉਹ ਜਾਣਦਾ ਓਏ ਬਾਪੂ, ਮੈਂ ਤੈਨੂੰ, ਮੈਨੂੰ ਮਾਫ ਕਰ ਦੇ ਬਾਪੂ, ਮੈਨੂੰ ਮਾਫ ਕਰ ਦੇ ਬਾਪੂ।
ਕੋਈ ਨਹੀਂ ਪੁੱਤ, ਤੂੰ ਸਹੀ ਸਲਾਮਤ ਆ ਗਿਆ, ਮੇਰੇ ਲਈ ਇੰਨਾ ਹੀ ਬਹੁਤ ਹੈ। ਜੇ ਤੂੰ ਸਹੀ ਸਲਾਮਤ ਹੈ, ਮੇਰਾ ਸਾਰਾ ਕੁਝ ਆ ਪੁੱਤ। ਪੈਸੇ ਦਾ ਕੀ ਹੈ, ਪੈਸਾ ਹੋਰ ਕਮਾ ਲਾਂਗੇ। ਆ ਜਾ ਪੁੱਤ, ਅੰਦਰ ਆ ਜਾ। ਕੀ ਹਾਲਤ ਬਣਾ ਲਈ।
10 ਦਿਨ ਬਾਅਦ।
ਦੇਖ ਬਾਈ, ਹੋਇਆ ਤਾਂ ਤੇਰੇ ਨਾਲ ਮਾੜਾ ਹੀ ਆ, ਪਰ ਮੈਨੂੰ ਹੈਗੀ ਪੈਸਿਆਂ ਦੀ ਲੋੜ, ਜਿੱਥੋਂ ਮਰਜ਼ੀ ਹਿੱਲਾ ਕਰ।
ਜੀਤੇ, ਕਿਵੇਂ ਦਾ ਬੰਦਾ ਹੈ ਯਾਰ ਤੂੰ? ਉਹ ਇੱਥੇ ਸਾਰਾ ਘਰ ਉੱਜੜ ਗਿਆ, ਤੈਨੂੰ ਪੈਸਿਆਂ ਦੀ ਪਈ ਐ। ਤੇਰੇ ਪੈਸੇ ਕਿਤੇ ਮਰ ਤਾਂ ਨਹੀਂ ਚੱਲੇ ਯਾਰ?
ਮਰਨ ਤਾਂ ਮੈਂ ਦੰਦਾ ਵੀ ਨਹੀਂ, ਇਹ ਭਾਵੇਂ ਮਰ ਜਾਣ।
ਉਹ ਐ ਨਹੀਂ ਬੋਲੀਦਾ ਹੁੰਦਾ।
ਦੇਖ ਵੀ ਜਿੱਤਿਆ, ਮੈਂ ਤੈਨੂੰ ਝੂਠ ਨਹੀਂ ਬੋਲਦਾ, ਪਰ ਆਹ ਟਾਈਮ ਮੇਰੇ ਕੋਲ ਇੰਨੇ ਪੈਸਿਆਂ ਦਾ ਹਿੱਲਾ ਨਹੀਂ ਹੋਣਾ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪੈਸਿਆਂ ਦਾ ਹਿੱਲਾ ਕਰਕੇ ਦੋ, ਨਹੀਂ ਜਲੂਸ ਕੱਢ ਦੂੰ ਮੈਂ।
ਉਹ ਕੋਈ ਨਾ ਬਾਈ, ਜੀਤੇ ਨੂੰ ਤਾਂ ਮੈਂ ਸਮਝਾ ਲੂੰਗਾ। ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ, ਬਸ ਤੁਸੀਂ ਖਿਆਲ ਰੱਖੋ ਆਪਣਾ। ਨਾਲੇ ਮੇਰੇ ਪੈਸਿਆਂ ਦੀ ਤੁਸੀਂ ਫਿਕਰ ਨਾ ਕਰੋ। ਜਦੋਂ ਮੈਂ ਆਪਣੀ ਭੈਣ ਇੱਥੇ ਵਿਆਹੀ ਸੀ, ਮੇਰੇ ਕੋਲ ਕੁਝ ਵੀ ਨਹੀਂ ਸੀ। ਮੈਂ ਸੋਚੂੰਗਾ ਕਿ 10-12 ਲੱਖ ਦਾ ਮੈਨੂੰ ਦਾਜ ਦੇਤਾ।
ਜੋਰੇ ਬਈ, ਤੇਰੇ ਵਰਗੇ ਬੰਦਿਆਂ ਕਰਕੇ ਧਰਤੀ ਤੇ ਇਨਸਾਨੀਅਤ ਜਿਉਂਦੀ ਆ।
ਹਾਂਜੀ, ਜਰਨੈਲ ਸਿੰਘ ਦਾ ਘਰ ਆਹੀ ਹੈ ਜੀ?
ਹਾਂਜੀ, ਮੈਂ ਹੀ ਆ ਜਰਨੈਲ ਸਿੰਘ, ਆਜੋ ਲੰਘੇ ਆਓ।
ਮੈਂ ਤਾਂ ਜੀ ਬੈਂਕ ਵੱਲੋਂ ਆਇਆ ਤੁਹਾਡਾ ਨੋਟਿਸ ਲੈ ਕੇ।
ਨੋਟਿਸ? ਹਾਂ ਭਾਈ, ਕਾਹਦਾ ਨੋਟਿਸ ਲੈ ਕੇ ਆਇਆ ਤੂੰ?
ਪਿਛਲੇ 4 ਮਹੀਨਿਆਂ ਤੋਂ ਤੁਸੀਂ ਹੋਮ ਲੋਨ ਦੀ ਕੋਈ ਕਿਸ਼ਤ ਨਹੀਂ ਭਰੀ, ਤੇ ਜੇ ਐਤਕੀ 2 ਮਹੀਨੇ ਹੋਰ ਨਾ ਕਿਸ਼ਤ ਭਰੀ ਤਾਂ ਮਜਬੂਰਨ ਸਾਨੂੰ ਤੁਹਾਡਾ ਘਰ ਸੀਲ ਕਰਨਾ ਪੈਣਾ।
ਨਾ ਐ ਕਿਵੇਂ ਕਰ ਦੋਗੇ ਘਰ ਸੀਲ? ਤੁਸੀਂ ਹੱਥ ਤਾਂ ਲਾ ਕੇ ਦੇਖੋ।
ਲੋਨ ਤਾਂ ਦੇਖੋ ਜੀ ਤੁਹਾਨੂੰ ਭਰਨਾ ਹੀ ਪੈਣਾ, ਜੇ ਨਹੀਂ ਭਰੋਗੇ ਤਾਂ ਪੁਲਿਸ ਕਾਰਵਾਈ ਹੋਊਗੀ।
ਨਾ ਕਾਰਪੋਰੇਟ ਘਰਾਣੇ ਦੇ ਤੁਸੀਂ ਕਰੋੜਾਂ ਰੁਪਏ ਮਾਫ ਕਰ ਦਿੰਦੇ ਹੋ ਤੇ ਸਾਡੇ ਵਰਗੇ ਗਰੀਬ ਬੰਦੇ ਦੇ ਸਿਰ ਚੜ੍ਹਦੇ ਹੋਗੇ।
ਦੇਖੋ ਜੀ, ਮੈਂ ਤਾਂ ਇੱਕ ਛੋਟਾ ਜਿਹਾ ਮੁਲਾਜ਼ਮ ਹਾਂ, ਇਹ ਤਾਂ ਬੈਂਕ ਮੈਨੇਜਰ ਵੱਲੋਂ ਆਰਡਰ ਆਏ ਨੇ ਤੇ ਮੇਰਾ ਤਾਂ ਕੰਮ ਸੀ ਤੁਹਾਨੂੰ ਅਲਰਟ ਕਰਨਾ।
ਕਰਤਾ ਅਲਰਟ, ਜਾ ਹੁਣ ਲੰਘ ਜਾ। ਦੇਖ ਲਾਂਗੇ ਤੇਰੇ ਮੈਨੇਜਰ ਨੂੰ ਵੀ ਤੇ ਤੇਰੀ ਪੁਲਿਸ ਨੂੰ ਵੀ। ਆ ਜਾਂਦੇ ਨੇ ਮੂੰਹ ਚੱਕ ਕੇ। ਉਹ ਕੋਈ ਗੱਲ ਨਹੀਂ ਬਾਈ, ਫਿਕਰ ਨਾ ਕਰ, ਤੂੰ ਬੈਠ। ਉਹ ਜਾਦੇ ਪੁੱਤ, ਤੂੰ ਜਿੱਦਣ ਦਾ ਆਇਆ ਗੁੰਮ ਸੁੰਮ ਬੈਠਾ ਹੈ, ਸੁਣਾ ਤੂੰ ਵੀ ਕੋਈ ਗੱਲਬਾਤ।
ਬਸ ਕੁਛ ਨਹੀਂ ਮਾਮਾ ਜੀ। ਬਾਪੂ, ਮੈਂ ਖੇਤ ਗੇੜਾ ਮਾਰ ਕੇ ਆਣਾ ਆਪਣੀ ਜ਼ਮੀਨ 'ਚ।
ਉਹ ਪੁੱਤ, ਆਪਣੀ ਕਾਦੀ ਜ਼ਮੀਨ, ਪਰ ਜੇ ਤੇਰਾ ਚਿੱਤ ਜਾ ਕਰਦਾ ਤੂੰ ਮਾਰਿਆ ਗੇੜਾ, ਨਾਲੇ ਜਿੱਦਣ ਦਾ ਆਇਆ ਮੰਜੇ ਨਾਲੇ ਲੱਗਿਆ ਪਿਆ।
ਹੋਰ ਨਾਲੇ ਇਹਦਾ ਵੀ ਚਿੱਤ ਜਾ ਹੋਰ ਹੋ ਜਾਊਗਾ। ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ। ਮੇਰੀ ਭੈਣ ਦੀ ਆਖਰੀ ਇੱਕੋ ਇੱਕ ਨਿਸ਼ਾਨੀ ਸੀ ਇਹ, ਇਹ ਸਹੀ ਸਲਾਮਤ ਵਾਪਸ ਮੁੜ ਆਇਆ, ਆਪਾਂ ਨੂੰ ਸਾਰਾ ਕੁਝ ਹੀ ਆ ਗਿਆ।
ਨਾਲੇ ਜੋ ਰੱਬ ਦਾ ਭਾਣਾ ਬਾਈ।
ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ, ਸਭ ਸੈੱਟ ਹੋ ਜਾਊਗਾ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪੈਸਿਆਂ ਦਾ ਹਿੱਲਾ ਕਰਕੇ ਦੋ, ਨਹੀਂ ਜਲੂਸ ਕੱਢ ਦੂੰ ਮੈਂ।
ਸਾਨੂੰ ਤੁਹਾਡਾ ਘਰ ਸੀਲ ਕਰਨਾ ਪੈਣਾ।
ਤਾਇਆ, ਤਾਇਆ, ਜਾਦੇ ਬਾਈ ਨੇ
ਉਹ ਪੁੱਤ, ਕੀ ਜਾਦੇ ਬਾਈ ਨੇ?
ਜਾਦੇ ਬਾਈ ਨੇ ਦਵਾਈ ਪੀ ਲਈ ਮੋਟਰ ਤੇ।
ਹਾਏ ਓਏ, ਓ ਭਾਈ, ਓ ਭਾਈ, ਓ ਭਾਈ, ਓ ਭਾਈ, ਓ ਭਾਈ, ਓ ਭਾਈ, ਉੱਠ।
ਤਾਇਆ, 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 ਤਾਇਆ ਉੱਠ, ਤਾਇਆ ਉੱਠ।
ਓ ਭਾਈ, ਓ ਭਾਈ, ਓ ਭਾਈ, ਉੱਠ। ਓ ਮੇਰਾ ਰੱਬਾ, ਕਹਿਰ ਹੋ ਗਿਆ ਓਏ।
ਮਾੜੇ ਹਾਲਾਤਾਂ ਨਾਲ ਲੜ ਕੇ ਹਾਲਾਤ ਸੁਧਾਰੇ ਤਾਂ ਜਾ ਸਕਦੇ ਨੇ, ਪਰ ਆਤਮ ਹੱਤਿਆ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ।